ਕਿਵੇਂ ਦੇਖਦੇ ਹੋ ਸਵੇਰ ਤੋਂ ਵੋਟਾਂ ਰੁਝਾਨ ਜੀ?
ਸਰ ਠੀਕ ਹੈ ਜੀ, ਜਿਹੜਾ ਹੈ ਦੇਖੋ ਪਹਿਲੇ ਘੰਟੇ ਦੇ ਵਿੱਚ 10.34% ਜਿਹੜੀ ਹੈ ਪੋਲਿੰਗ ਹੋਈ ਹੈ। ਲੋਕ ਨਹੀਂ ਚਾਹੁੰਦੇ ਵੀ ਇਹ ਡਿਵੈਲਪਮੈਂਟ ਦੇ ਨਾਮ ਤੇ ਜਿਹੜਾ ਇੱਥੇ ਸਕੈਮ ਹੋਇਆ, ਇੰਨੇ ਪੈਸੇ ਜਿਹੜੇ ਖਰਾਬ ਬਰਬਾਦ ਕੀਤੇ ਗਏ ਨੇ, ਉਹ ਦੁਬਾਰਾ ਨਹੀਂ ਹੋਣਾ ਚਾਹੀਦਾ।
ਨਸ਼ੇ ਦਾ ਮੁੱਦਾ ਬੜਾ ਵੱਡਾ ਮੰਨਿਆ ਜਾਂਦਾ ਪੰਜਾਬ ਦੇ ਵਿੱਚ, ਉਸ ਮੁੱਦੇ ਨੂੰ ਕਿਵੇਂ ਦੇਖਦੇ ਹੋ ਵੀ ਉਹ ਨਹੀਂ ਗੱਲ ਹੋਣੀ ਚਾਹੀਦੀ ਜੋ ਬਾਰਡਰਾਂ ਦੇ ਉੱਤੋਂ ਨਸ਼ਾ ਆਉਂਦਾ ਜੀ, ਹੋਰ ਸਟੇਟਾਂ ਹੁੰਦਾ, ਪਰ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਜ਼ਿਆਦਾ ਜੀ?
ਸਰ ਦੇਖੋ, ਇਹ ਨਾ ਜਿਹੜਾ ਹੈਗਾ, ਜਿਹੜਾ ਨੁਕਸਾਨ ਓਵਰ ਦਾ ਪੀਰੀਅਡ ਜਿਹੜਾ ਹੋਇਆ, ਉਹਨੂੰ ਠੀਕ ਕਰਨ ਲਈ ਥੋੜ੍ਹਾ ਜਿਹਾ ਟਾਈਮ ਚਾਹੀਦਾ। ਅਸੀਂ ਉਸ ਰਸਤੇ ਤੁਰ ਪਏ ਹਾਂ ਜਿੱਥੇ ਜਿਹੜਾ ਹੈਗਾ ਇਹਦੇ 'ਤੇ ਕੰਟਰੋਲ ਕੀਤਾ ਜਾ ਰਿਹਾ, ਇਹਨੂੰ ਰੋਕਿਆ ਜਾ ਰਿਹਾ।
ਸੋ ਲੋਕ ਸਭਾ ਚੋਣਾਂ ਲੈ ਕੇ ਸਵੇਰ ਤੋਂ VOTING ਹੋ ਰਹੀ ਹੈ, ਜਿਹਦੇ ਚੱਲਦੇ ਸਾਡੇ ਵਿਧਾਇਕ ਨੇ ਪਟਿਆਲੇ ਤੋਂ Ajitpal Singh Kohli ਲਗਾਤਾਰ ਬੂਥਾਂ ਦੇ ਉੱਪਰ ਚੱਲ ਰਹੇ ਨੇ। ਉਹ ਵਿਧਾਇਕ ਨੇ ਜਿਨ੍ਹਾਂ ਨੇ ਮਹਾਰਾਜੇ ਦਾ ਕਿਲ੍ਹਾ ਤੋੜਿਆ ਸੀਗਾ, ਵੱਡੀ ਜਿੱਤ ਪ੍ਰਾਪਤ ਕੀਤੀ ਸੀ। ਪਟਿਆਲੇ ਦੀ ਸਾਰੀ ਕਮਾਨ ਆਮ ਆਦਮੀ ਪਾਰਟੀ ਸਾਹਮਣੇ ਤੇ ਲੱਗਦਾ ਮੁੜ ਕੇ ਇਹ ਫਿਰ ਤੋਂ ਇਤਿਹਾਸ ਦੁਹਰਾਉਣਗੇ ਤੇ ਡਾਕਟਰ ਬਲਬੀਰ ਨੂੰ ਵੱਡੀ ਵੋਟਾਂ ਨਾਲ ਜਿਤਾਉਣਗੇ। ਕਿਵੇਂ ਦੇਖਦੇ ਹੋ ਸਵੇਰ ਤੋਂ ਵੋਟਾਂ ਰੁਝਾਨ ਜੀ?
ਸਰ ਠੀਕ ਹੈ ਜੀ, ਜਿਹੜਾ ਹੈ ਦੇਖੋ ਪਹਿਲੇ ਘੰਟੇ ਦੇ ਵਿੱਚ 10.34% ਜਿਹੜੀ ਹੈ ਪੋਲਿੰਗ ਹੋਈ ਹੈ। ਪਤਾ ਹੀ ਸੀਗਾ ਵੀ ਗਰਮੀ ਕਰਕੇ ਥੋੜ੍ਹਾ ਸਲੋ ਹੋਏਗਾ, but I think it will pick up. ਅਸੀਂ ਆਪਣੇ ਵੀ ਮੋਬਿਲਾਈਜੇਸ਼ਨ ਜਿਹੜੀ ਹੈ ਉਹ ਕਰਵਾ ਰਹੇ ਹਾਂ ਅਤੇ ਵੋਟਾਂ ਜਿਹੜੀਆਂ ਘਰੋਂ ਘਰੀ ਉਹ ਆ ਸਕਣ, ਟਾਈਮ ਸਿਰ ਭੁਗਤ ਜਾਵੇ, ਆਪਣੇ ਵੱਲੋਂ ਕੋਸ਼ਿਸ਼ ਹੈ। ਅਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੇ ਆਓ, ਜਿਸ ਮਰਜ਼ੀ ਨੂੰ ਵੋਟ ਪਾਉਣੀ ਹੈ, that's your personal choice, but ਆ ਕੇ ਵੋਟ ਜ਼ਰੂਰ ਕਰੋ ਜੀ।
ਸੋ ਵਿਧਾਇਕ ਸਾਹਿਬ, ਮੁੱਦੇ ਤਾਂ ਕਾਫੀ ਨੇ ਜੀ ਪਟਿਆਲੇ ਦੇ, ਪਰ ਤੁਸੀਂ ਕਿਹੜਾ ਮੁੱਦਾ ਮੰਨਦੇ ਹੋ ਵੀ ਜੋ ਪਟਿਆਲੇ ਦੇ ਲੋਕਾਂ ਦੀ ਮੰਗ ਹੈ? ਕਿਉਂਕਿ ਲੋਕਾਂ ਸੰਤੁਸ਼ਟ ਨਹੀਂ ਕੀਤਾ ਜਾ ਸਕਦਾ, ਪਰ ਕੋਈ ਮੁੱਦਾ ਹੁੰਦਾ, ਸਾਂਝਾ ਮੁੱਦਾ ਹੁੰਦਾ ਲੋਕਾਂ ਦਾ ਜੀ।
ਸਰ ਸਾਂਝਾ ਦੇਖੋ, ਪਟਿਆਲੇ ਦੇ ਵਿੱਚ ਤਾਂ ਸਿਟੀ ਦੇ ਵਿੱਚ ਹੀ ਤੁਹਾਨੂੰ ਪਤਾ ਵੀ ਆਹ ਜਿਸ ਸੜਕ ਦੇ ਉੱਤੇ ਖੜ੍ਹੇ ਹਾਂ, ਇਹ ਵੀ ਇੱਕ ਮੁੱਦਾ ਸੀਗੀ ਜੀ। ਲੋਕ ਨਹੀਂ ਚਾਹੁੰਦੇ ਵੀ ਇਹ ਡਿਵੈਲਪਮੈਂਟ ਦੇ ਨਾਮ 'ਤੇ ਜਿਹੜਾ ਇੱਥੇ ਸਕੈਮ ਹੋਇਆ, ਇੰਨੇ ਪੈਸੇ ਜਿਹੜੇ ਖਰਾਬ ਬਰਬਾਦ ਕੀਤੇ ਗਏ ਨੇ, ਉਹ ਦੁਬਾਰਾ ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ। So we are being very careful city the planning ਨੂੰ ਲੈ ਕੇ। ਫਿਰ ਘੱਗਰ ਦਾ ਜਿਹੜਾ ਹੈ ਸਾਨੂੰ ਮਾਰ ਪੈਂਦੀ ਹੈ, ਵੱਡੀ ਨਦੀ ਛੋਟੀ ਨਦੀ ਦੀ ਮਾਰ ਪੈਂਦੀ ਹੈ, ਉਹ ਸਾਰਾ ਏਰੀਆ ਜਿਹੜਾ ਹੈਗਾ ਪਾਣੀ ਦੀ ਮਾਰ ਥੱਲੇ ਆਉਂਦਾ, ਉਹ ਠੀਕ ਰਵੇ। ਉਹਦੇ ਵਾਸਤੇ ਚੈੱਕ ਡੈਮ ਜਾਂ ਆਰਟੀਫਿਸ਼ੀਅਲ ਲੇਕਸ ਬਣਾਏ ਜਾਣ। ਕੋਈ ਸਿਟੀ ਦੇ ਵਿੱਚ ਇੰਡਸਟਰੀ ਇਹੋ ਜਿਹੀ ਲੈ ਕੇ ਆਈਏ ਜਿਹਦੇ ਨਾਲ ਜਿਹੜਾ ਹੈ ਪੂਰੇ ਇਲਾਕੇ ਨੂੰ ਵਾਧਾ ਹੋਵੇ, ਨੌਕਰੀਆਂ ਮਿਲਣ, ਰੁਜ਼ਗਾਰ ਬਣੇ, ਘਰਾਂ 'ਚ ਬਰਕਤ ਆਏ। ਸੋ ਆਹ ਚੀਜ਼ਾਂ ਨੇ ਜਿਹੜੀਆਂ ਪਹਿਲਾਂ 20 ਸਾਲਾਂ ਤੋਂ ਬਹੁਤ ਲੰਬੇ ਸਮੇਂ ਤੱਕ ਨਿਗਲੈਕਟ ਰਹੀਆਂ ਨੇ, ਅਤੇ ਹੁਣ ਅਸੀਂ ਉਹਦੇ 'ਤੇ ਕੰਮ ਕਰਾਂਗੇ ਜੀ। ਉਮੀਦ ਕਰਦੇ ਹਾਂ ਵੀ ਲੋਕ ਸਾਨੂੰ ਜਿਹੜਾ ਹੈ ਵੋਟਾਂ ਪਾਉਣਗੇ।
ਸੋ ਵਿਧਾਇਕ ਸਾਹਿਬ, ਇੱਕ ਮੁੱਦਾ ਰਹਿੰਦਾ ਨਸ਼ੇ ਦਾ, ਅਕਸਰ ਲੋਕੀ ਕੋਈ ਮੁੱਦਾ ਨਹੀਂ ਹੁੰਦਾ, ਨਸ਼ੇ ਦਾ ਮੁੱਦਾ ਬੜਾ ਵੱਡਾ ਮੰਨਿਆ ਜਾਂਦਾ ਪੰਜਾਬ ਦੇ ਵਿੱਚ, ਉਸ ਮੁੱਦੇ ਨੂੰ ਕਿਵੇਂ ਦੇਖਦੇ ਹੋ ਵੀ ਉਹ ਨਹੀਂ ਗੱਲ ਹੋਣੀ ਚਾਹੀਦੀ ਜੋ ਬਾਰਡਰਾਂ ਦੇ ਉੱਤੋਂ ਨਸ਼ਾ ਆਉਂਦਾ ਜੀ, ਹੋਰ ਸਟੇਟਾਂ ਹੁੰਦਾ, ਪਰ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਜ਼ਿਆਦਾ ਜੀ?
ਸਰ ਦੇਖੋ, ਇਹ ਨਾ ਜਿਹੜਾ ਹੈਗਾ, ਜਿਹੜਾ ਨੁਕਸਾਨ ਓਵਰ ਦਾ ਪੀਰੀਅਡ ਜਿਹੜਾ ਹੋਇਆ, ਉਹਨੂੰ ਠੀਕ ਕਰਨ ਲਈ ਥੋੜ੍ਹਾ ਜਿਹਾ ਟਾਈਮ ਚਾਹੀਦਾ। ਅਸੀਂ ਉਸ ਰਸਤੇ ਤੁਰ ਪਏ ਹਾਂ ਜਿੱਥੇ ਜਿਹੜਾ ਹੈਗਾ ਇਹਦੇ 'ਤੇ ਕੰਟਰੋਲ ਕੀਤਾ ਜਾ ਰਿਹਾ, ਇਹਨੂੰ ਰੋਕਿਆ ਜਾ ਰਿਹਾ। ਹੁਣ ਕਈ ਜਿਹੜਾ ਨੈਕਸਸ ਹੈ, ਉਹ ਪੁਰਾਣੇ ਪੋਲੀਟੀਸ਼ੀਅਨਸ ਦੇ ਨਾਲ ਜੁੜ ਕੇ ਹੁੰਦਾ ਸੀ, ਐਟਲੀਸਟ ਉਹ ਨੈਕਸਸ ਟੁੱਟਿਆ। ਹੁਣ ਇੱਕ ਨਵੇਂ ਤਰ੍ਹਾਂ ਦਾ ਜਿਹੜਾ ਹੈਗਾ ਅਪਰੋਚ ਜਿਹੜੀ ਹੈ ਉਹ ਅਪਲਾਈ ਕੀਤੀ ਜਾ ਰਹੀ ਹੈ ਤਾਂ ਕਿ ਇਸ ਚੀਜ਼ ਨੂੰ, ਇਸ ਮੈਨਸ ਨੂੰ ਜਿਹੜਾ ਹੈ ਕਰਬ ਕੀਤਾ ਜਾਵੇ ਜੀ।
ਸੋ ਮਾਨ ਸਾਹਿਬ ਕਹਿੰਦੇ 13-0 ਪੂਰਾ ਵਾਹ ਲੱਗਿਆ ਹੈ ਕੋਹਲੀ ਸਾਹਿਬ ਪਟਿਆਲੇ ਦੇ ਵਿੱਚ, ਕਰੋਗੇ ਫਿਰ ਇੱਕ ਤਾਂ ਕੱਢੋਗੇ ਜੀ?
ਦੇਖੋ ਦੇਖੋ, ਮੇਰੀ ਗੱਲ ਸੁਣੋ, ਸਾਡੀ ਡਿਊਟੀ ਹੈ ਕਰਮ ਕਰਨਾ। ਅਸੀਂ ਪੂਰਾ ਜ਼ੋਰ ਲਗਾ ਕੇ ਅਸੀਂ ਜਿਹੜਾ ਹੈਗਾ ਕੰਮ ਕੀਤਾ, ਕੰਪੇਨ ਕੀਤੀ ਹੈ, ਲੋਕਾਂ ਤੋਂ ਵੀ ਸਾਨੂੰ ਜਿਹੜਾ ਹੈ ਰਿਸਪਾਂਸ ਮਿਲਿਆ। ਹੁਣ ਜਿਹੜੀ ਹੈ ਗੱਲ ਹੈ, ਲੋਕਾਂ ਦਾ ਜੋ ਮੈਂਡੇਟ ਹੈ ਉਹ ਸਿਰ ਮੱਥੇ, ਬਟ ਜੋ ਲੱਗ ਰਿਹਾ ਸਾਨੂੰ ਵੀ ਬਿਲਕੁਲ ਠੀਕ ਹੈ ਜੀ, ਬਹੁਤ ਅੱਛੇ ਤਰੀਕੇ ਨਾਲ ਲੱਗ ਰਿਹਾ ਜੀ।
ਸ਼ੁਕਰੀਆ।
Thank you ਜੀ।
ਸੋ ਇਸ ਸਾਡੇ ਨਾਲ ਪਟਿਆਲੇ ਤੋਂ ਵਿਧਾਇਕ ਨੇ Ajitpal Singh Kohli, ਲਗਾਤਾਰ ਉਹ ਬੂਥਾਂ ਦੇ ਉੱਤੇ ਗੇੜੇ ਮਾਰ ਰਹੇ ਨੇ, ਦੇਖ ਰਹੇ ਨੇ, ਪੋਲਿੰਗ ਲੈ ਕੇ ਬੜਾ ਖਿਆਲ ਰੱਖਿਆ ਜਾ ਰਿਹਾ ਨੇ। ਵੱਲੋਂ ਕਿਹਾ ਕਿ ਘੱਗਰ ਦਾ ਮੁੱਦਾ ਹੋ ਗਿਆ, ਨਸ਼ੇ ਦਾ ਮੁੱਦਾ ਹੋ ਗਿਆ, ਅਸੀਂ ਉਹ ਹੱਲ ਕਰਾਂਗੇ।
ਲੋਕ ਸਭਾ ਚੋਣਾਂ ਲਈ VOTING ਦਾ ਦਿਨ ਹੋਵੇਗਾ ਖਾਸ।
ਇੱਕ ਪਾਸੇ VOTING, ਦੂਜੇ ਪਾਸੇ D5 channel Punjabi ਕਰੇਗਾ ਵਿਸ਼ਲੇਸ਼ਣ।
ਇੱਕ ਮੰਚ ਤੇ ਇਕੱਠੇ ਹੋਣਗੇ ਸਿਆਸੀ ਮਾਹਰ।
1 ਜੂਨ ਨੂੰ ਸਾਰਾ ਦਿਨ ਤੁਹਾਨੂੰ ਦੇਵਾਂਗੇ ਹਰ ਅਪਡੇਟ।
ਲੋਕ ਸਭਾ ਚੋਣਾਂ ਦੇ ਤਹਿਤ VOTING ਦੀ ਮਹਾ ਕਵਰੇਜ ਦੇ ਨਾਲ-ਨਾਲ ਸਾਰੀਆਂ ਸੀਟਾਂ ਅਤੇ ਉਮੀਦਵਾਰਾਂ ਬਾਰੇ ਖੁੱਲੀ ਚਰਚਾ।
ਕੇਵਲ D5 channel Punjabi ਤੇ। ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।